ਪਿਆਰੇ ਕਿਸਾਨ ਵੀਰੋ ਅਤੇ ਭੈਣੋ, ਤੁਹਾਡਾ ਆਪਣਾ ਹਰਮਨ ਪਿਆਰਾ ਪ੍ਰੋਗਰਾਮ Mera Pind Mere Khet ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਪਾਂ ਵੱਖ-ਵੱਖ ਰੁੱਤਾਂ ਅਤੇ ਮੌਸਮਾਂ ਵਿੱਚ ਖੇਤੀਬਾੜੀ ਜਾਂ ਉਸ ਨਾਲ ਜੋ ਸਹਾਇਕ ਧੰਦੇ ਜੁੜੇ ਹੋਏ ਹੈ, ਉਹਨਾਂ ਬਾਰੇ ਗੱਲ ਕਰੀਦੀ ਹੈ। ਅੱਜ ਅਸੀਂ ਗੱਲ ਕਰਨੀ ਹੈ ਵੇਲਾਂ ਵਾਲੀਆਂ ਸਬਜ਼ੀਆਂ ਜਿਹੜੀਆਂ, ਉਹਨਾਂ ਦਾ ਮੌਸਮ ਹੁਣ ਢੁਕਵਾਂ, ਉਹਨਾਂ ਨੂੰ ਕਿਵੇਂ ਲਗਾਇਆ ਜਾਵੇ, ਪਨੀਰੀ ਕਿੱਥੋਂ ਪ੍ਰਾਪਤ ਕਰੀਏ ਤੇ ਕਿਸ ਤਰ੍ਹਾਂ ਵੱਧ ਤੋਂ ਵੱਧ ਝਾੜ ਲੈ ਕੇ ਆਪਾਂ ਵੱਧ ਤੋਂ ਵੱਧ ਮੁਨਾਫਾ ਜਿਹੜਾ ਖੱਟ ਸਕਦੇ ਹਾਂ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਕੋਲ ਅੱਜ ਆਏ ਨੇ ਡਾਕਟਰ ਨਿਖਿਲ ਜੀ, ਜੋ ਕਿ ਬਤੌਰ ਬਾਗਬਾਨੀ ਵਿਕਾਸ ਅਫਸਰ ਬਾਗਬਾਨੀ ਵਿਭਾਗ ਵਿੱਚ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਅਸੀਂ ਅੱਜ ਇਸ ਵਿਸ਼ੇ ਤੇ ਗੱਲਬਾਤ ਸ਼ੁਰੂ ਕਰਦੇ ਪਹਿਲਾ ਸਵਾਲ ਸਾਡਾ ਇਹ ਹੈ ਕਿ ਜਿਹੜੀ ਇਹ ਵੇਲਾਂ ਵਾਲੀਆਂ ਸਬਜ਼ੀਆਂ ਨੇ, ਇਹਨਾਂ ਦੀ ਬਿਜਾਈ ਸਿੱਧੇ ਤੌਰ ਤੇ ਕੀਤੀ ਜਾਂਦੀ ਹੈ ਜਾਂ ਪਨੀਰੀ ਉਗਾਈ ਜਾਂਦੀ ਹੈ, ਜਾਂ ਉਹਨਾਂ ਲਈ ਪਨੀਰੀ ਬਣਾਉਣ ਲਈ ਸਮਾਂ ਕਿਹੜਾ ਹੈਗਾ?
ਜਿਹੜੀਆਂ ਇਹ ਵੇਲਾਂ ਵਾਲੀਆਂ ਸਬਜ਼ੀਆਂ, ਜਿਹਦੇ ਵਿੱਚ ਕੱਦੂ, ਕਰੇਲੇ, ਘੀਏ, ਤੋਰੀ, ਇਹ ਸਾਰੇ ਜਿਹੜੀਆਂ ਫਸਲਾਂ ਨੇ, ਇਹ ਗਰਮ ਰੁੱਤ ਦੀਆਂ ਫਸਲਾਂ ਨੇ ਅਤੇ ਇਹਨਾਂ ਨੂੰ ਅਸੀਂ ਅਗੇਤਾ ਲਗਾ ਕੇ ਵਧੀਆ ਝਾੜ ਅਤੇ ਅਗੇਤੀ ਫਸਲ ਦਾ ਰੇਟ ਹੁੰਦਾ। ਇਸ ਕਰਕੇ ਜਿਹੜੇ ਕਿਸਾਨ ਨੇ ਉਹ ਇਹਦੀ ਪਨੀਰੀ ਜਾਂ ਬੀਜ ਜਿਹੜਾ ਹੈਗਾ ਉਹ ਕੋਸ਼ਿਸ਼ ਕਰਦਾ ਜਿੰਨਾ ਅਗੇਤਾ ਲੱਗ ਸਕੇ। ਇਹਦੇ ਦੋ ਤਰੀਕੇ ਨੇ ਕਿ ਜੇ ਅਸੀਂ ਬੀਜ ਤੋਂ ਲਗਾਉਣਾ ਕਿ ਪਨੀਰੀ ਤੋਂ ਤਿਆਰ ਕਰਨਾ। ਇੱਕ ਪਹਿਲਾਂ ਲੋਕੀ ਬੀਜ ਲਗਾਉਂਦੇ ਸੀਗੇ ਅਤੇ ਉਸ ਤੋਂ ਬਾਅਦ ਉਹਨੂੰ ਲੋ ਟਨਲ ਕਰ ਦਿੰਦੇ ਸੀਗੇ। ਜਿਵੇਂ ਤੁਸੀਂ ਦੇਖਦੇ ਹੋ ਕਿ ਲੋ ਟਨਲ ਦੇ ਵਿੱਚ ਬੀਜ ਲਗਾ ਕੇ ਉਹਨੂੰ ਕਵਰ ਕਰ ਦਿੱਤਾ ਜਾਂਦਾ ਸੀਗਾ ਕਿ ਗਰਮੈਸ਼ ਦੇ ਨਾਲ ਪਨੀਰੀ ਵਿੱਚੋਂ ਬੂਟਾ ਨਿਕਲਦਾ ਹੈਗਾ ਅਤੇ ਉਹ ਇੱਕ ਮਹੀਨਾ ਲੈ ਜਾਂਦਾ ਪਨੀਰੀ ਜਿਹੜੀ ਹੈ ਬੀਜ ਤੋਂ ਜਿਹੜੀ ਪਨੀਰੀ ਤਿਆਰ ਹੋਣ ਨੂੰ। ਇਸ ਕਰਕੇ ਬੂਟਾ ਲਾਓ ਅਤੇ ਆਪਾਂ ਉਹ 2 ਮਹੀਨੇ ਬਾਅਦ ਫਲ ਆਉਂਦਾ। ਜੇ ਅਸੀਂ ਬੀਜ ਲਗਾਉਂਦੇ ਹਾਂ ਤਾਂ ਅਸੀਂ 3 ਮਹੀਨੇ ਬਾਅਦ ਜਿਹੜਾ ਉਹ ਫਲ ਲੈਂਦੇ ਹਾਂ। ਅਤੇ ਲੋ ਟਨਲ ਦੇ ਵਿੱਚ ਜੇ ਬੀਜ ਲਗਾਉਂਦੇ ਹਾਂ ਤਾਂ ਉਹਦੇ ਵਿੱਚ ਜਿਵੇਂ ਖੀਰਾ ਲੋਕੀ ਲਗਾਉਂਦੇ ਆ ਲੋ ਟਨਲ ਦੇ ਵਿੱਚ, ਕਰੇਲਾ ਲਗਾ ਦਿੰਦੇ ਆ ਲੋ ਟਨਲ ਦੇ ਵਿੱਚ, ਘੀਆ, ਤੋਰੀ, ਬੀਜ ਤੋਂ ਬੂਟੇ ਨੇ ਬੇਲ ਬਣਨੀ ਹੈ, ਉਹ ਖੇਤ ਜਿਹੜਾ ਕਵਰਡ ਤੁਹਾਡਾ ਰਹਿ ਗਿਆ। ਜੇ ਅਸੀਂ ਉਹਦੀ ਪਨੀਰੀ ਤਿਆਰ ਕਰ ਲਈਏ, ਪਹਿਲਾਂ ਲੋਕੀ ਲਿਫਾਫਿਆਂ 'ਚ ਜਾਂ ਜਿਹੜੇ ਗਲਾਸਾਂ 'ਚ ਪਲਾਸਟਿਕ ਦੇ ਉਹ 'ਚ ਪਨੀਰੀ ਤਿਆਰ ਕਰਦੇ ਸੀਗੇ, ਉਹ ਇੱਕ ਮਹੀਨਾ ਜਿਹੜਾ ਬੀਜ ਤੋਂ ਜਿਹੜਾ ਪਨੀਰੀ ਦਾ ਉਹ ਸਾਡਾ ਸਮਾਂ ਬਚ ਜਾਂਦਾ। ਉਹਦੀ ਜਗ੍ਹਾ 'ਤੇ ਅਸੀਂ ਖੇਤ ਦੇ ਵਿੱਚ ਕੋਈ ਪਿਛਲੀ ਫਸਲ ਜਿਵੇਂ ਗੋਭੀ ਜਾਂ ਕੋਈ ਚੱਲ ਰਹੀ ਹੈ, ਉਹ ਅਸੀਂ ਲੈ ਸਕਦੇ ਹਾਂ। ਪਨੀਰੀ ਲਗਾਉਣ ਦੇ ਵਿੱਚ ਅਤੇ ਬੀਜ ਲਗਾਉਣ ਦੇ ਵਿੱਚ ਫਰਕ ਹੈ ਕਿ ਜਿਹੜਾ ਬੀਜ ਹੈ, ਬੀਜ ਦੇ ਵਿੱਚ ਸਾਨੂੰ ਪਤਾ ਕਿ ਉਹ ਵਿੱਚ 60 ਤੋਂ 70% ਉਹਦੀ ਜਰਮੀਨੇਸ਼ਨ ਹੁੰਦੀ ਹੈ। ਕਈ ਵਾਰੀ ਬੀਜ ਜਿਹੜਾ ਜੰਮ ਕੇ ਵੀ ਮਰ ਜਾਂਦਾ ਹੈਗਾ। ਇਸ ਕਰਕੇ ਜਿਹੜੀ ਪਨੀਰੀ ਲਗਾਉਂਦੇ ਹਾਂ, ਪਨੀਰੀ ਦੇ ਵਿੱਚ ਘੱਟੋ ਘੱਟ ਸਾਡੇ ਕੋਲ ਇਹ ਹੁੰਦਾ ਕਿ 90 ਤੋਂ 95% ਬੂਟੇ ਚੱਲਣਗੇ। ਉਹਦੇ ਵਿੱਚ ਮੋਰਟੈਲਿਟੀ ਜਿਹੜੀ ਹੈ ਬੂਟੇ ਦੀ ਜਿਹੜੀ ਮਰਨ ਦੀ ਹੈਗੀ ਹੈ, ਉਹ ਸਾਡਾ ਰਿਸਕ ਜਿਹੜਾ ਹੈ ਉਹ ਘੱਟ ਜਾਂਦਾ ਪਨੀਰੀ ਦੇ ਵਿੱਚ। ਦੂਜੀ ਗੱਲ ਹੈ ਕਿ ਜਦੋਂ ਬੀਜ ਲਗਾਉਂਦੇ ਹਾਂ ਤਾਂ ਉਹਦੇ ਨਵੇਂ ਪੱਤੇ ਜਿਹੜੇ ਨਿਕਲਦੇ ਆ ਉਹ ਕੂਲੇ ਹੁੰਦੇ ਆ, ਉਹਨਾਂ ਨੂੰ ਕੀੜਾ ਜਲਦੀ ਪੈਂਦਾ ਹੈਗਾ। ਜਿਹੜੀ ਰੈੱਡ ਪੰਪਕਿਨ ਬੀਟਲ ਹੁੰਦੀ ਹੈ, ਉਹ ਬੀਜ ਨੂੰ ਜਦੋਂ ਪਨੀਰੀ ਲਗਾਉਂਦੇ ਉਦੋਂ ਛੇਤੀ ਪੈਂਦੀ ਹੈ। ਜੇ ਅਸੀਂ ਉਹਦੀ ਪਨੀਰੀ ਲਗਾਈਏ ਤਾਂ ਉਹਦਾ ਨੁਕਸਾਨ ਸਾਡਾ ਘੱਟ ਹੁੰਦਾ, ਕਿਉਂਕਿ ਤਦ ਤੱਕ ਪਨੀਰੀ ਜਿਹੜੀ ਆ ਉਹ ਬਹੁਤ ਛੇਤੀ ਗਰੋਥ ਕਰ ਲੈਂਦੀ ਹੈ।
ਸੋ ਡਾਕਟਰ ਸਾਹਿਬ, ਇਹਦਾ ਮਤਲਬ ਹੈ ਕਿ ਆਪਾਂ ਜਿਹੜੀ ਪਨੀਰੀ ਹੈ ਉਹ ਉਗਾਉਣ ਵਿੱਚ ਸਾਨੂੰ ਫਾਇਦਾ ਹੈ ਅਤੇ ਉਹਨੂੰ ਬਾਅਦ 'ਚ ਆਪਾਂ ਟਰਾਂਸਪਲਾਂਟ ਖੇਤ ਵਿੱਚ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਇਹ ਵੀ ਦੱਸੋ ਕਿ ਆਪਾਂ ਜਿਹੜਾ ਬੀਜ ਬੀਜਣਾ ਹੈ ਪਨੀਰੀ ਉਗਾਉਣ ਵਾਸਤੇ, ਉਹਦਾ ਕੀ ਤਰੀਕਾ ਹੈ ਬੀਜਣ ਦਾ, ਪਨੀਰੀ ਤਿਆਰ ਕਰਨ ਦਾ ਕੀ ਤਰੀਕਾ ਹੈ, ਜਾਂ ਇਸ ਸਮੇਂ ਵੀ ਕੋਈ ਨੁਕਤੇ ਹੈਗੇ ਆ ਜਿਹੜੇ ਧਿਆਨ ਵਿੱਚ ਰੱਖਣ ਦੀ ਲੋੜ ਪੈਂਦੀ ਹੈ?
ਜਿਹੜੀ ਇਹ ਵੇਲਾਂ ਵਾਲੀਆਂ ਫਸਲਾਂ ਨੇ, ਇਹਨਾਂ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਜਰਮੀਨੇਸ਼ਨ ਬੀਜ ਦੀ। ਜਰਮੀਨੇਸ਼ਨ ਨੂੰ ਵਧਾਉਣ ਦੇ ਲਈ ਅਸੀਂ ਉਹਨੂੰ ਇੱਕ 28 ਤੋਂ 30 ਡਿਗਰੀ ਟੈਂਪਰੇਚਰ ਦੇ ਵਿੱਚ ਬੀਜ ਨੂੰ ਲਗਾ ਕੇ ਅਸੀਂ ਰੱਖੀਦਾ, ਉਹਨੂੰ ਹੀਟ ਦਵਾਈ ਦੀ ਹੈ, ਗਰਮੈਸ਼ ਦੇਈਦੀ ਹੈ, ਤਾਂ ਕਿ ਉਹਦੀ ਜਰਮੀਨੇਸ਼ਨ ਤੇਰਾ ਹੁੰਗਾਰ ਹੈ ਉਹ ਅਸੀਂ ਵਧਾ ਸਕੀਏ। ਜਿੱਥੇ ਜਿਹੜੀ ਜਿਵੇਂ ਕਿ ਕਰੇਲਾ ਹੈਗਾ, ਕਰੇਲੇ ਦੇ ਵਿੱਚ ਉਹਦਾ ਬਾਹਰਲਾ ਛਿਲਕਾ ਬਹੁਤ ਜ਼ਿਆਦਾ ਹਾਰਡ ਹੁੰਦਾ, ਉਹਨਾਂ ਦੇ ਵਿੱਚ ਸਾਨੂੰ ਉਹਨੂੰ 6 ਘੰਟੇ ਪਾਣੀ 'ਚ ਭਿਉਂ ਕੇ ਰੱਖਣਾ ਪੈਂਦਾ ਉਹਨੂੰ, ਤਾਂ ਕਿ ਉਹਦਾ ਸੀਡ ਕੋਟ ਜਿਹੜਾ ਹੈਗਾ ਉਹ ਨਰਮ ਹੋ ਜਾਵੇ। ਇਹਨੂੰ ਆਪਾਂ ਸੀਡ ਪ੍ਰਾਈਮਿੰਗ ਕਹਿੰਦੇ ਆ। ਅਤੇ ਇਹਦੇ ਨਾਲ ਕੀ ਹੈ ਕਿ ਸੀਡ ਜਿਹੜਾ ਉਹਨੂੰ ਅਸੀਂ 6 ਘੰਟੇ ਭਿਉਣ ਤੋਂ ਬਾਅਦ ਉਹਨੂੰ ਅਸੀਂ ਢੱਕ ਕੇ ਬੋਰੀ ਦੇ ਵਿੱਚ ਰੱਖੀਦਾ ਹੈਗਾ ਕਿ ਤਾਂ ਕਿ ਉਹਦੀ ਇੱਕ ਜਿਹੜੀ ਹੈ, ਕਿਉਂਕਿ ਬੀਜ ਨੂੰ ਜੰਮਣ ਦੇ ਲਈ ਪਾਣੀ ਵੀ ਚਾਹੀਦਾ, ਨਮੀ ਵੀ ਚਾਹੀਦੀ ਹੈ ਅਤੇ ਹਵਾ ਵੀ ਚਾਹੀਦੀ ਹੈ। ਜੇ ਅਸੀਂ ਉਹਨੂੰ ਜ਼ਿਆਦਾ ਦੇਰ ਭਿਉਂ ਦਈਏ ਤਾਂ ਬੀਜ ਗਲ ਜਾਂਦਾ ਹੈਗਾ, ਅਤੇ ਜੇ ਉਹਨੂੰ ਅਸੀਂ ਸੁੱਕਾ ਰੱਖਦੇ ਹਾਂ ਤਾਂ ਬੀਜ ਜਿਹੜਾ ਉਹ ਜੰਮ ਕੇ ਮਰ ਜਾਂਦਾ ਹੈਗਾ। ਇਸ ਕਰਕੇ ਜਿਹੜਾ ਉਹਦਾ ਟੈਂਪਰੇਚਰ ਅਤੇ ਨਮੀ ਹੈਗੀ ਹੈ ਉਹ ਬੜੀ ਇੰਪੋਰਟੈਂਟ ਹੈਗੀ ਹੈ ਬੀਜ ਨੂੰ ਜੰਮਣ ਦੇ ਲਈ।
ਸੋ ਇਹ ਜਿਹੜੀ ਤੁਸੀਂ ਸੀਡ ਪ੍ਰਾਈਮਿੰਗ ਦੀ ਨਾਂ ਦੀ ਤਕਨੀਕ ਦੀ ਗੱਲ ਕੀਤੀ ਹੈ, ਇਹ ਸਿਰਫ ਕਰੇਲੇ ਲਈ ਕਾਮਯਾਬ ਹੈ ਜਾਂ ਬਾਕੀ ਵੇਲਾਂ ਵਾਲੀਆਂ ਸਬਜ਼ੀਆਂ 'ਚ ਵੀ ਇਹਨ ਕਰਨਾ ਪੈਂਦਾ?
ਇਹ ਸੀਡ ਪ੍ਰਾਈਮਿੰਗ ਦੀ ਲੋੜ ਉੱਥੇ ਪੈਂਦੀ ਹੈ ਜਿੱਥੇ ਬੀਜ ਦੇ ਵਿੱਚ ਜੰਮਣ ਦੇ ਵਿੱਚ ਸਾਨੂੰ ਕੋਈ ਦਿੱਕਤ ਆਉਂਦੀ ਹੋਵੇ, ਜਾਂ ਜਿੱਥੇ ਬੀਜ ਦੇ ਵਿੱਚ ਜਰਮੀਨੇਸ਼ਨ ਜਿਹੜੀ ਘੱਟ ਹੋਵੇ। ਭਿੰਡੀ ਵਗੈਰਾ ਫਸਲ ਦੇ ਵਿੱਚ ਵੀ ਇਹਦੀ ਸੀਡ ਪ੍ਰਾਈਮਿੰਗ ਅਸੀਂ ਕਰਦੇ ਹਾਂ, ਕਿਉਂਕਿ ਉਹਦੀ ਜਰਮੀਨੇਸ਼ਨ ਠੰਡ ਦੇ ਵਿੱਚ ਘੱਟ ਹੁੰਦੀ ਹੈ, ਗਰਮੀਆਂ 'ਚ ਵੱਧ ਜਾਂਦੀ ਹੈ। ਕਰੇਲੇ 'ਚ ਕਰਦੇ ਹਾਂ, ਟਿੰਡਿਆਂ 'ਚ ਕਰ ਦਿੰਦੇ ਹਾਂ ਜਿੱਥੇ ਸੀਡ ਕੋਟ ਜ਼ਿਆਦਾ ਹੈਗਾ। ਦੁਹਾਣੇ ਦੀ ਫਸਲ ਦੇ ਵਿੱਚ ਵੀ ਅਸੀਂ ਉਹਨੂੰ ਭਿਉਂ ਕੇ ਪਾਣੀ 'ਚ ਰੱਖਦੇ ਹਾਂ ਤਾਂ ਕਿ ਉਹ ਨਰਮ ਹੋ ਜਾਵੇ, ਛੇਤੀ ਪੁੰਗਾਰ ਆ ਜਾਵੇ। ਅਤੇ ਉਹਦੇ ਵਿੱਚ ਅਸੀਂ ਪਾਣੀ ਵੀ ਜਿਹੜਾ ਹੈਗਾ ਸੀਡ ਪ੍ਰਾਈਮਿੰਗ ਦੇ ਲਈ ਜੇ ਅਸੀਂ ਉਹਨੂੰ ਭਿਉਂ ਕੇ ਰੱਖਣਾ ਹੈਗਾ ਤੇ ਉਹ ਅਸੀਂ ਕੋਸਾ ਪਾਣੀ ਲੈਂਦੇ ਹਾਂ, ਜ਼ਿਆਦਾ ਠੰਡਾ ਨਾ ਹੋਵੇ ਜਾਂ ਤਾਜ਼ਾ ਮੋਟਰ ਦਾ ਪਾਣੀ ਹੋਵੇ। ਅਤੇ ਇਹਦੇ ਵਿੱਚ ਹੈ ਕਿ ਉਹਨੂੰ ਅਸੀਂ 5 ਤੋਂ 6 ਘੰਟੇ ਹੀ ਭਿਉਣਾ, ਜ਼ਿਆਦਾ ਨਹੀਂ ਭਿਉਣਾ ਹੈਗਾ।
ਸੋ ਡਾਕਟਰ ਸਾਹਿਬ, ਇਹ ਸੀ ਢੰਗ ਬਿਜਾਈ ਦਾ ਤੇ ਉਸ ਤੋਂ ਪਨੀਰੀ ਤਿਆਰ ਕਰਨ ਦਾ। ਤੇ ਕਿਹੜੀਆਂ ਵੱਖ-ਵੱਖ ਕਿਸਮਾਂ ਘੀਆ, ਕੱਦੂ ਜਾਂ ਕਰੇਲਿਆਂ ਦੀਆਂ ਜਾਂ ਟਿੰਡੇ ਦੀ ਹੈਗੀ ਹੈ ਜਿਹੜੀਆਂ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਲਗਾ ਸਕਦੇ ਹੈ, ਜਾਂ ਕਿਹੜੀ ਕਿਸਮ ਕੋਈ ਸੂਟੇਬਲ ਟਾਈਮ 'ਤੇ ਹਾਰਵੈਸਟ ਹੁੰਦੀ ਹੈ ਜਾਂ ਉਹਦਾ ਹਾਰਵੈਸਟਿੰਗ ਪੀਰੀਅਡ ਡਿਫਰ ਕਰਦਾ, ਇਸ ਤਰ੍ਹਾਂ ਦੀਆਂ ਕੋਈ ਫਰਕ ਕਿਸਮਾਂ ਦੇ ਵਿੱਚ ਹੈਗੇ ਆ ਤੇ ਉਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਿੱਚ ਦੇਖੋ, ਆਪਣੀ ਜਿਹੜੀ ਕਿਸਮਾਂ ਦੀ ਚੋਣ ਹੈ ਉਹ ਬੜੀ ਇੰਪੋਰਟੈਂਟ ਹੈਗੀ ਹੈ ਮੰਡੀ ਨੂੰ ਦੇਖਦੇ ਹੋਏ, ਮੰਡੀਕਰਨ ਨੂੰ ਦੇਖਦੇ ਹੋਏ। ਜਿਹੜੇ ਏਰੀਏ ਦੇ ਵਿੱਚ ਜਿਸ ਚੀਜ਼ ਦੀ ਡਿਮਾਂਡ ਹੁੰਦੀ ਹੈ, ਅਸੀਂ ਉਹੀ ਚੀਜ਼ ਕਹਿੰਦੇ ਹਾਂ ਕਿ ਜ਼ਿਮੀਂਦਾਰ ਲਗਾਵੇ। ਜਿਵੇਂ ਤੁਸੀਂ ਦੇਖੋਗੇ ਘੀਏ ਦੇ ਵਿੱਚ ਲਾਟੂ ਘੀਏ ਦੀ ਡਿਮਾਂਡ ਜ਼ਿਆਦਾ ਹੈਗੀ ਹੈ। ਲੌਕੀ ਦੇ ਵਿੱਚ ਲੰਬੀ ਜਿਹੜੀ ਹੈ ਦਰਮਿਆਨੀ, ਜ਼ਿਆਦਾ ਲੰਬੀ ਵੀ ਨਾ ਹੋਵੇ, ਸਿੱਧੀ ਲੌਕੀ ਜਿਹੜੀ ਹੋਵੇ ਮੀਡੀਅਮ ਸਾਈਜ਼ ਦੀ, ਉਹਦੀ ਡਿਮਾਂਡ ਹੈ। ਕਰੇਲੇ ਦੇ ਵਿੱਚ ਜਿਵੇਂ ਹੈਗੀ ਹੈ ਉਹ ਪਤਲੀ ਛਿੱਲ ਹੋਵੇ, ਤਿੱਖੇ ਕੰਡੇ ਨਾ ਹੋਣ, ਸਾਈਜ਼ ਛੋਟਾ ਹੋਵੇ ਕਰੇਲੇ ਦਾ। ਤੋਰੀ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਨਰਮ ਹੋਵੇ, ਪਤਲੀ ਹੋਵੇ, ਪੱਕੇ ਨਾ ਛੇਤੀ। ਖਾਸ ਕਰ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਨੇ, ਕੱਦੂ, ਕਰੇਲੇ, ਘੀਏ, ਕਿਉਂਕਿ ਹਰ ਕੋਈ ਗਾਹਕ ਜਿਹੜਾ ਉਹ ਨਰਮ ਹਲਕੀ ਸੜੀ ਸਬਜ਼ੀ ਵੈਰਾਈਟੀ ਹੈ। ਹਾਈਬ੍ਰਿਡ ਜਿਹੜੀਆਂ ਸਬਜ਼ੀਆਂ ਨੇ, ਇਹਨਾਂ ਦੇ ਵਿੱਚ ਹਾਈਬ੍ਰਿਡ ਵੈਰਾਈਟੀਆਂ ਵੀ ਆਉਂਦੀਆਂ ਨੇ, ਹਾਈਬ੍ਰਿਡ ਜਿਹੜੀਆਂ ਨੇ ਉਹ ਛੇਤੀ ਬੜੀਆਂ ਗਰੋਥ ਕਰਦੀਆਂ ਨੇ ਅਤੇ ਹਾਈਬ੍ਰਿਡ ਨੂੰ ਜੇ ਸਮੇਂ ਸਿਰ ਅਸੀਂ ਨਾ ਤੋੜੀਏ ਤਾਂ ਉਹ ਛੇਤੀ ਪੱਕ ਜਾਂਦੀਆਂ ਨੇ ਅਤੇ ਫਿਰ ਉਹਦਾ ਬੀਜ ਜਿਹੜਾ ਅੱਗੇ ਕੰਮ ਨਹੀਂ ਆਉਂਦਾ ਹੈਗਾ। ਦੇਸੀ ਜਿਹੜੀਆਂ ਵਰਾਇਟੀਆਂ ਨੇ, ਜਿਹੜੀਆਂ ਯੂਨੀਵਰਸਿਟੀ ਵੱਲੋਂ ਓਪਨ ਪੋਲੀਨੇਟਡ ਵਰਾਇਟੀਆਂ ਨੇ, ਇਹਦੇ ਵਿੱਚ ਕਰੇਲੇ ਦੇ ਵਿੱਚ ਵੀ 14 ਨੰਬਰ ਵੀ ਹੈਗੀ ਹੈ, ਇੱਕ ਨਵੀਂ ਵਰਾਇਟੀ ਉਹਨਾਂ ਦੀ ਆ ਰਹੀ ਹੈ। ਝਾੜ ਕਰੇਲੇ ਦੀ ਵੀ ਕੁਛ ਵਰਾਇਟੀਆਂ ਨਵੀਆਂ ਆਈਆਂ ਨੇ। ਘੀਏ ਦੇ ਵਿੱਚ ਉਹਨਾਂ ਦੀ ਪੰਜਾਬ ਕੋਮਲ ਹੈ, ਲੌਕੀ ਦੇ ਵਿੱਚ ਪੰਜਾਬ ਬਰਕਤ ਵਰਾਇਟੀ ਹੈ, ਕਾਫੀ ਵਧੀਆ ਵਰਾਇਟੀਆਂ ਨੇ। ਤੋਰੀ ਦੇ ਵਿੱਚ ਪੰਜਾਬ ਕਾਲੀ ਤੋਰੀ 9 ਨੰਬਰ ਹੈ ਅਤੇ ਇੱਕ ਨਵੀਂ ਵਰਾਇਟੀ ਵੀ ਇਹ ਰਿਸਰਚ ਕਰ ਰਹੇ ਨੇ ਕਿ ਉਹ ਜਲਦੀ ਹੀ ਸਾਡੇ ਕੋਲ ਦੇਣਗੇ ਵਰਾਇਟੀ। ਅਤੇ ਇਹ ਜਿਹੜੀਆਂ ਦੇਸੀ ਵਰਾਇਟੀਆਂ ਨੇ, ਇਹਨਾਂ ਦਾ ਟੇਸਟ ਵੀ ਵਧੀਆ ਹੁੰਦਾ ਅਤੇ ਦੂਜਾ ਇਹ ਛੇਤੀ ਪੱਕਦੀਆਂ ਨਹੀਂ ਹੈਗੀਆਂ, ਜੇ ਪੱਕ ਜਾਵੇ ਤਾਂ ਇਹਦਾ ਅਸੀਂ ਬੀਜ ਵੀ ਅਸੀਂ ਰੱਖ ਸਕਦੇ ਹਾਂ। ਮੈਂ ਪਨੀਰੀ ਤਿਆਰ ਕਰਨ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਸੀਗਾ ਕਿ ਅਸੀਂ ਬੀ ਦੀ ਪ੍ਰਾਈਮਿੰਗ ਬਾਰੇ ਗੱਲ ਕੀਤੀ ਸੀਗੀ। ਜਿਹੜੀ ਪਨੀਰੀ ਤਿਆਰ ਕਰਨੀ ਸੀ ਇਹਨਾਂ ਦੀ, ਉਹ ਅਸੀਂ ਅੱਜ ਕੱਲ੍ਹ ਜਿਹੜੀ ਅਸੀਂ ਲੇਟੈਸਟ ਤਕਨੀਕ ਜਿਹੜੀ ਕਰ ਰਹੇ ਹਾਂ, ਉਹ ਟਰੇਆਂ ਦੇ ਵਿੱਚ ਇਹਦੀ ਪਨੀਰੀ ਤਿਆਰ ਕਰ ਰਹੇ ਹਾਂ। ਟਰੇਆਂ ਦੇ ਵਿੱਚ ਅਸੀਂ ਮੀਡੀਆ ਜਿਹੜਾ ਹੈ ਕੋਕੋ ਪੀਟ, ਜਿਹੜਾ ਨਾਰੀਅਲ ਦਾ ਬੁਰਾਦਾ ਹੁੰਦਾ, ਉਹਦੇ ਵਿੱਚ ਇਹਦੀ ਪਨੀਰੀ ਤਿਆਰ ਕਰਦੇ ਹਾਂ। ਬੀ ਨੂੰ ਜਦੋਂ ਅਸੀਂ ਜਿਹੜਾ ਕੱਦੂ ਅਤੇ ਜਿਹੜਾ ਲੌਕੀ ਜਾਂ ਜਿਹੜਾ ਹੈਗਾ ਤੋਰੀ ਹੈ, ਉਹਦਾ ਬੀਜ ਤਾਂ ਸਿੱਧਾ ਹੀ ਲੱਗ ਜਾਂਦਾ ਟਰੇਆਂ ਦੇ ਵਿੱਚ। ਜਿਹੜਾ ਕਰੇਲੇ ਦਾ ਉਹ ਅਸੀਂ ਭਿਉਂ ਕੇ ਜਿਹੜਾ ਪੰਗਾਰ ਹੋਣ ਤੋਂ ਬਾਅਦ ਅਸੀਂ ਟਰੇਆਂ ਦੇ ਵਿੱਚ ਲਗਾਉਂਦੇ ਹਾਂ। ਇਹਦੇ ਵਿੱਚ ਅਸੀਂ ਸਾਡੇ ਜਿਹੜੇ ਦੋ ਸੈਂਟਰ ਬਾਗਬਾਨੀ ਵਿਭਾਗ ਦੇ ਜਿਹੜੇ ਸਬਜ਼ੀਆਂ ਦੇ, ਇੱਕ ਤਾਂ Kartarpur centre of excellence for vegetable, ਇੱਕ ਮੋਗੇ ਵਿਖੇ ਜਿਹੜਾ ਨਵਾਂ ਸੈਂਟਰ ਹੈਗਾ ਹਾਈਟੈਕ ਵੈਜੀਟੇਬਲ ਸੈਂਟਰ ਮੋਗਾ, ਉਹਦੇ ਵਿੱਚ ਅਸੀਂ ਪਨੀਰੀਆਂ ਜਿਹੜੀਆਂ ਤਿਆਰ ਕਰ ਰਹੇ ਹਾਂ। ਟਰੇਆਂ ਦੇ ਵਿੱਚ ਜ਼ਿਮੀਂਦਾਰ ਕੋ ਅਸੀਂ ਬੀਜ ਜ਼ਿਮੀਂਦਾਰ ਆਪਣਾ ਦਿੰਦਾ ਹੈਗਾ ਅਤੇ ਅਸੀਂ ਉਹਦਾ 1 ਰੁਪਿਆ ਲੈਂਦੇ ਹਾਂ ਬੂਟਾ ਤਿਆਰ ਕਰਨ ਦਾ, ਅਤੇ ਲਗਭਗ 1 ਮਹੀਨੇ ਦੇ ਵਿੱਚ ਵਿੱਚ ਉਹ ਪਨੀਰੀ ਜਿਹੜੀ ਹੈ ਉਹ ਤਿਆਰ ਹੋ ਜਾਂਦੀ ਹੈ ਟਰੇਆਂ ਦੇ ਵਿੱਚ। ਟਰੇਆਂ ਦਾ ਫਾਇਦਾ ਇਹ ਹੈ ਕਿ ਜਿਵੇਂ ਲਿਫਾਫਿਆਂ 'ਚ ਲੋਕੀ ਪਨੀਰੀ ਤਿਆਰ ਜਦੋਂ ਕਰਦੇ ਸੀ, ਲਿਫਾਫੇ ਖੇਤ 'ਚ ਲੈ ਕੇ ਜਾਣ 'ਚ ਬੜੀ ਦਿੱਕਤ ਆਉਂਦੀ ਸੀ, ਫਿਰ ਉਸ ਤੋਂ ਬਾਅਦ ਲਿਫਾਫਿਆਂ ਨੂੰ ਪਾੜ ਕੇ ਬੂਟਾ ਟਰਾਂਸਪਲਾਂਟ ਕਰਨ ਦੇ ਵਿੱਚ ਟਾਈਮ ਬਹੁਤ ਲੱਗਦਾ ਸੀ। ਹੁਣ ਜਿਹੜੀ ਟਰੇਆਂ ਦੇ ਵਿੱਚ ਤਿਆਰ ਕੀਤੀ ਹੋਈ ਪਨੀਰੀ ਹੈ, ਇੱਕ 100 ਬੂਟਿਆਂ ਦੀ ਜਿਹੜੀ ਟਰੇ ਹੈਗੀ ਆ ਉਹ ਲੈ ਕੇ ਜਾਣੀ ਸੌਖੀ ਹੈ। ਉਸ ਤੋਂ ਬਾਅਦ ਬੂਟਾ ਜਦੋਂ ਅਸੀਂ ਉਹਨੂੰ ਟਰੇ ਦੇ ਵਿੱਚੋਂ ਕੱਢਦੇ ਹਾਂ, ਜਿਵੇਂ ਕੁਲਫੀ ਕੱਢਦੇ ਹਾਂ ਤੀਲੇ ਵਾਲੀ, ਉੱਦਾਂ ਉਹ ਟਰੇਆਂ ਦੇ ਵਿੱਚੋਂ ਬੂਟਾ ਪੂਰਾ ਨਿਕਲ ਜਾਂਦਾ ਹੈਗਾ ਜੜ੍ਹਾਂ ਸਮੇਤ, ਅਤੇ ਉਹਨੂੰ ਲਗਾਉਣਾ ਬੜਾ ਸੌਖਾ ਹੈਗਾ। ਉਸ ਤੋਂ ਬਾਅਦ ਆਪਾਂ ਜਦੋਂ ਬੂਟਾ ਅਸੀਂ ਖੇਤ ਦੇ ਵਿੱਚ ਅਸੀਂ ਲਗਾ ਲਿਆ, ਟਰਾਂਸਪਲਾਂਟਿੰਗ ਜਿਹੜੀ ਆਪਾਂ ਲਿਫਾਫੇ ਵਾਲੀ ਗੱਲ ਕਰੀਏ ਜਾਂ ਇਹਦੇ ਵਿੱਚ ਟਰੇਆਂ 'ਚ ਤਿਆਰ ਕਰੀਏ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਟਰੇਆਂ ਵਾਲਾ ਬੂਟਾ ਵੀ ਬਹੁਤ ਵਧੀਆ ਚੱਲਦਾ ਹੈਗਾ। ਹਾਂ, ਉਹ ਪੂਰੀ ਜਿਹੜਾ ਟਾਈਮ ਜਿਹੜਾ ਹੈਗਾ ਕਿ 25 ਤੋਂ 30 ਦਿਨ ਦਾ ਜਿਹੜਾ ਬੂਟਾ ਉਹੀ ਲੱਗਣਾ ਚਾਹੀਦਾ, ਜ਼ਿਆਦਾ ਓਵਰ ਪਨੀਰੀ ਜਿਹੜੀ ਹੈ ਉਹ ਨਹੀਂ ਲੱਗਣੀ ਚਾਹੀਦੀ। ਜਿਹੜੀ ਲਿਫਾਫੇ ਵਾਲੀ ਟੈਕਨੀਕ ਹੈ ਉਹ ਹੁਣ ਕਾਫੀ ਪੁਰਾਣੀ ਹੋ ਗਈ ਹੈ, ਲੋਕੀ ਇਹਨੂੰ ਹੁਣ ਛੱਡ ਕੇ ਹੁਣ ਟਰੇਆਂ ਵੱਲ ਆ ਰਹੇ ਨੇ।
ਸੋ ਕਿਸਾਨ ਵੀਰਾਂ ਲਈ ਇਹ ਬੜੀ ਧਿਆਨ ਦੇਣ ਦੀ ਗੱਲ ਹੈ ਕਿ ਜਿਹੜੀ ਅਸੀਂ ਪਨੀਰੀ ਦੀ ਚੋਣ ਹੈ ਜਾਂ ਕਿਸਮ ਚੋਣ ਕਰਨੀ ਹੈ, ਉਹਦੀ ਪਨੀਰੀ ਆਪਾਂ ਸਰਕਾਰੀ ਅਦਾਰੇ ਡਾਕਟਰ ਸਾਹਿਬ ਨੇ ਦੱਸੇ ਨੇ ਉੱਥੋਂ ਲੈ ਸਕਦੇ ਹਾਂ। ਇਸ ਤੋਂ ਇਲਾਵਾ ਇਹ ਬੜੀ ਧਿਆਨ ਦੇਣ ਦੀ ਗੱਲ ਸੀ ਕਿ ਜਿਹੜਾ ਮੰਡੀਕਰਨ ਹੈ ਉਹ ਆਪਾਂ ਪਹਿਲਾਂ ਦਿਮਾਗ ਦੇ ਵਿੱਚ ਰੱਖਣਾ ਹੈ, ਉਸ ਅਨੁਸਾਰ ਹੀ ਕਿਸਮ ਦੀ ਚੋਣ ਕਰੀਏ ਕਿ ਜਿਹੜੀ ਵੈਰਾਈਟੀ ਦਾ ਆਪਾਂ ਸਬਜ਼ੀ ਜਾਂ ਫਲ ਪੈਦਾ ਕਰਨਾ ਹੈ ਕਿ ਉਹ ਅੱਗੇ ਮੰਡੀਕਰਨ ਉਹਦਾ ਸੁਖਾਲੇ ਢੰਗ ਨਾਲ ਹੋ ਸਕੇ ਆਪਣੇ ਏਰੀਏ ਦੇ ਵਿੱਚ। ਡਾਕਟਰ ਸਾਹਿਬ, ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਪਨੀਰੀ ਤਿਆਰ ਕਰਕੇ ਆਪਾਂ ਖੇਤ ਦੇ ਵਿੱਚ ਲਗਾਉਣੀ ਹੈ।
ਖੇਤ ਦੇ ਵਿੱਚ ਓਪਨ ਵਿੱਚ ਵੀ ਲੱਗ ਸਕਦੀ ਹੈ, ਲੋ ਟਨਲਿੰਗ ਤਕਨੀਕ ਵੀ ਹੈਗੀ ਹੈ ਜਾਂ ਪੋਲੀ ਹਾਊਸ, ਨੈਟ ਹਾਊਸ ਵੀ ਹੈਗੇ ਨੇ। ਕਿਹੜਾ ਕਿਹੜਾ ਸਮਾਂ ਹੈਗਾ ਵੇਲਾਂ ਵਾਲੀਆਂ ਸਬਜ਼ੀਆਂ ਨੂੰ, ਇਹਨਾਂ ਦੀਆਂ ਕਿਸਮਾਂ ਨੂੰ ਖੇਤਾਂ ਦੇ ਵਿੱਚ ਲਗਾਉਣ ਦਾ?
ਜਿਵੇਂ ਸਭ ਤੋਂ ਪਹਿਲਾਂ ਜਿਹੜੀ ਆ ਅਗੇਤੀ ਫਸਲ ਜਿਹੜੀ ਹੈ, ਉਹ ਅਸੀਂ ਲੋ ਟਨਲ ਦੇ ਵਿੱਚ ਅਸੀਂ ਲੈ ਸਕਦੇ ਹਾਂ। ਲੋ ਟਨਲ ਤੁਸੀਂ ਦੇਖੋਗੇ, ਉਹਦੇ ਵਿੱਚ ਅਸੀਂ ਦਸੰਬਰ ਐਂਡ ਦੇ ਵਿੱਚ ਜਾਂ ਜਨਵਰੀ ਦੇ ਪਹਿਲੇ ਹਫਤੇ ਵੀ ਬੂਟਾ ਜਿਹੜਾ ਹੈਗਾ ਪਨੀਰੀ, ਉਹ ਲੋ ਟਨਲ ਦੇ ਵਿੱਚ ਅਸੀਂ ਬਿਜਾਈ ਕਰ ਦਿੰਦੇ ਹਾਂ। ਬੇਲ ਤੋਂ ਬੇਲ ਅਸੀਂ 1.5 ਫੁੱਟ 'ਤੇ ਰੱਖੀ ਦੀ ਹੈ ਅਤੇ ਬੇਲ ਨੂੰ ਫੈਲਣ ਦੇ ਲਈ ਲਗਭਗ ਜਿਹੜੀਆਂ ਛੋਟੀਆਂ ਜਿਵੇਂ ਕਰੇਲਾ ਹੈਗਾ, ਉਹ ਤਾਂ ਉਹਦੇ ਲਈ 5 ਫੁੱਟ ਦੇ ਬੈੱਡ ਚਾਹੀਦੇ ਨੇ, 5 ਤੋਂ 5 ਫੁੱਟ ਲਾਈਨ ਤੋਂ ਲਾਈਨ। ਅਤੇ ਜਿਹੜੀਆਂ ਹੈਗੀਆਂ ਕੱਦੂ, ਤੋਰੀਆਂ, ਉਹਨਾਂ ਨੂੰ ਆਪਾਂ ਨੂੰ 7 ਫੁੱਟ ਦਾ ਬੈੱਡ ਚਾਹੀਦਾ ਹੈਗਾ। ਅਤੇ ਜਿਹੜਾ ਹੈਗਾ ਇਸ ਲਈ ਜਿਹੜਾ ਉਸ ਤੋਂ ਬਾਅਦ ਜਿਹੜਾ ਅਸੀਂ ਫਰਵਰੀ ਦੇ ਵਿੱਚ ਇਹਦੀ ਬਿਜਾਈ ਕਰ ਸਕਦੇ ਹਾਂ, ਜਦੋਂ ਠੰਡ ਨਹੀਂ ਹੁੰਦੀ। ਫਰਵਰੀ ਦੇ ਵਿੱਚ ਇਹਦੀ ਸਿੱਧੀ ਬਿਜਾਈ ਵੀ ਹੋ ਸਕਦੀ ਹੈ ਅਤੇ ਪਨੀਰੀਆਂ ਸਿੱਧੀਆਂ ਖੇਤ 'ਚ ਲੱਗ ਸਕਦੀਆਂ, ਲੋ ਟਨਲ ਦੀ ਲੋੜ ਨਹੀਂ ਹੁੰਦੀ ਫਰਵਰੀ ਮਾਰਚ ਵਿੱਚ। ਉਸ ਤੋਂ ਬਾਅਦ ਜਿਹੜਾ ਇਹਦਾ ਲਗਾਉਣ ਦਾ ਟਾਈਮ ਹੈਗਾ, ਅਸੀਂ ਬਰਸਾਤਾਂ ਤੋਂ ਬਾਅਦ ਵੀ ਇਹਨੂੰ ਲਗਾ ਸਕਦੇ ਹਾਂ। ਲੇਕਿਨ ਜਿਹੜੀ ਬਰਸਾਤਾਂ ਤੋਂ ਬਾਅਦ ਹੈ, ਉਹਦੇ ਵਿੱਚ ਸਾਡੇ ਕੋਲ ਦੋ ਸਾਨੂੰ ਦਿੱਕਤਾਂ ਆਉਂਦੀਆਂ ਨੇ। ਇੱਕ ਤਾਂ ਬਰਸਾਤ ਕਰਕੇ ਪਾਣੀ ਜਦੋਂ ਖੜ੍ਹ ਜਾਂਦਾ ਅਤੇ ਵੇਲਾਂ ਜਿਹੜੀਆਂ ਨੇ ਉਹ ਮਰ ਜਾਂਦੀਆਂ ਨੇ। ਫਿਰ ਜਿਹੜੀ ਹੈ ਬਰਸਾਤਾਂ ਤੋਂ ਬਾਅਦ ਜਿਹੜੀ ਚਿੱਟੀ ਮੱਖੀ ਦਾ ਹਮਲਾ ਹੈ, ਉਹਦੇ ਕਰਕੇ ਜਿਹੜਾ ਵਾਇਰਸ ਦਾ ਜਿਹੜਾ ਵਿਸ਼ਾਣੂ ਰੋਗ ਨੇ, ਉਹਨਾਂ ਦਾ ਹਮਲਾ ਵੱਧ ਜਾਂਦਾ। ਇਸ ਕਰਕੇ ਜਿਹੜੀ ਹੈ ਉਦੋਂ ਆਪਣੀ ਜਿਹੜੀ ਹੈ ਝਾੜ ਜਾਂ ਉਹਦੇ ਬੂਟੇ ਦੇ ਮਰਨ ਦੀ ਜਿਹੜੀ ਹੈ ਜ਼ਿਆਦਾ ਸਾਨੂੰ ਪ੍ਰੋਬਲਮ ਆਉਂਦੀ ਹੈ।
ਸੋ ਇਹ ਬਰਸਾਤ ਰੁੱਤ ਦੀ ਜਿਹੜੀ ਫਸਲ ਲੱਗੀ ਆ, ਉਹਦੇ ਵਿੱਚ ਇਹ ਬਿਮਾਰੀ ਦਾ ਖਤਰਾ ਜ਼ਿਆਦਾ ਬਣਿਆ ਹੁੰਦਾ।
ਹਾਂਜੀ,
ਤੇ ਤੁਸੀਂ ਬਿਜਾਈ ਦੇ ਦੋ ਸਮੇਂ ਹੋਰ ਦੱਸਿਆ ਕਿ ਜਨਵਰੀ ਵਿੱਚ ਲੋ ਟਨਲਿੰਗ ਵਿੱਚ ਲਗਾਇਆ ਜਾ ਸਕਦਾ ਜਾਂ ਫਰਵਰੀ ਦੇ ਵਿੱਚ ਅਸੀਂ ਖੁੱਲ੍ਹੇ ਖੇਤਾਂ ਵਿੱਚ ਲਗਾ ਸਕਦੇ ਹਾਂ। ਖੁੱਲ੍ਹੇ ਖੇਤਾਂ 'ਚ ਤੇ ਲੋ ਟਨਲਿੰਗ ਦੇ ਵਿੱਚ ਲਗਾਉਣ ਨਾਲ ਇੱਕ ਮਹੀਨੇ ਦਾ ਅੰਤਰ ਤਕਰੀਬਨ ਫਸਲ ਦੇ ਵਿੱਚ ਪੈ ਜਾਂਦਾ ਤੇ ਉਹਦੇ ਨਾਲ ਕੋਈ ਨਾ ਕੋਈ ਝਾੜ ਤੇ ਜਾਂ ਆਪਣਾ ਜਿਹੜਾ ਮੰਡੀਕਰਨ ਹੈ ਉਹਦੇ ਵਿੱਚ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਸਹਾਈ ਹੈਗਾ।
ਇੱਕ ਮਹੀਨਾ ਅਗੇਤੀ ਫਸਲ ਹੋਣ ਕਰਕੇ ਮੰਡੀ ਦੇ ਵਿੱਚ ਜਿਹੜਾ ਰੇਟ ਹੈ ਉਹ ਤਕਰੀਬਨ ਸਾਨੂੰ 20 ਰੁਪਏ ਪ੍ਰਤੀ ਕਿੱਲੋ ਜਿਹੜਾ ਵੱਧ ਮਿਲਦਾ ਹੈਗਾ। ਕਰੇਲਾ, ਘੀਆ, ਕੱਦੂ, ਇਹ ਸਾਰੀਆਂ ਰੇਟ ਜਿਹੜੇ ਤੋਰੀ ਨੇ ਆਪਾਂ ਨੂੰ ਵਧੀਆ ਮਿਲਦੇ ਨੇ। ਅਤੇ ਜਿਹੜਾ ਹੈਗਾ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ ਲੋ ਟਨਲ ਹੈ, ਲੋ ਟਨਲ ਦੇ ਵਿੱਚ ਤੁਹਾਨੂੰ ਕੀੜਾ ਨਹੀਂ ਪੈਂਦਾ, ਕਿਉਂਕਿ ਆਪਣਾ ਕਵਰ ਕੀਤਾ ਹੁੰਦਾ, ਠੰਡ ਦੇ ਵਿੱਚ ਵੀ ਕੋਈ ਹਮਲਾ ਨਹੀਂ ਹੁੰਦਾ, ਸਾਨੂੰ ਜਿਹੜਾ ਉਹ ਕੀੜੇ ਦੀ ਸਮੱਸਿਆ ਘੱਟ ਆਉਂਦੀ ਹੈਗੀ ਹੈ। ਇਸ ਕਰਕੇ ਆਪਣੇ ਬੂਟਿਆਂ ਦੇ ਜਿਹੜੇ ਆ ਉਹ ਕੀੜੇ ਤੋਂ ਸਾਨੂੰ ਬਚਾ ਰਹਿੰਦਾ। ਲੇਕਿਨ ਜੇ ਅਸੀਂ ਫਰਵਰੀ 'ਚ ਲਗਾਉਂਦੇ ਹਾਂ, ਫਰਵਰੀ ਮਾਰਚ ਵਿੱਚ ਲਗਾਉਂਦੇ ਹਾਂ, ਸਾਨੂੰ ਜਿਹੜਾ ਲਾਲ ਭੁੰਡੀ ਹੈਗੀ ਹੈ ਉਹਦੀ ਸ਼ਿਕਾਇਤ ਜ਼ਿਆਦਾ ਰਹਿੰਦੀ ਹੈ, ਨੁਕਸਾਨ ਜ਼ਿਆਦਾ ਹੁੰਦਾ ਅਤੇ ਕਈ ਵਾਰੀ ਝਾੜ ਥੋੜ੍ਹੇ ਦੇ ਵਿੱਚ ਫਰਕ ਆਉਂਦਾ। ਲੇਕਿਨ ਜੇ ਆਪਾਂ ਗੱਲ ਕਰੀਏ ਜਿਹੜੀ ਫਸਲ ਹੈਗੀ ਹੈ, ਉਹਨੇ ਘੱਟੋ ਘੱਟ ਆਪਣਾ ਫਰਵਰੀ ਤੋਂ ਲੈ ਕੇ ਫਰਵਰੀ, ਮਾਰਚ, ਅਪ੍ਰੈਲ, ਮਈ ਤੱਕ ਆਪਾਂ ਨੂੰ ਫਲ ਦੇਣਾ ਹੈਗਾ ਉਹਨੇ। ਅਤੇ ਇਹ ਹੈ ਕਿ ਮਈ ਤੱਕ ਆਪਣੇ ਕੋਲ 4 ਮਹੀਨੇ ਜਿਹੜੇ ਹੈਗੇ ਆ ਉਹ ਫਸਲ, ਜੇ ਅਸੀਂ ਫਰਵਰੀ 'ਚ ਫਸਲ ਲਗਾਵਾਂਗੇ ਸਾਡੇ ਕੋਲ ਉਹ ਸਮਾਂ ਘੱਟ ਰਹਿ ਜਾਏਗਾ ਤੁੜਾਈ ਦਾ।
ਸੋ ਇਸ ਦਾ ਮਤਲਬ ਡਾਕਟਰ ਸਾਹਿਬ ਕਿ ਜੇ ਕਿਸੇ ਕਿਸਾਨ ਵੀਰ ਨੇ ਜ਼ਿਆਦਾ ਖੇਤ ਹੈਗੇ ਜਿਹਦੇ ਵਿੱਚ ਵੇਲਾਂ ਵਾਲੀਆਂ ਸਬਜ਼ੀਆਂ ਲਗਾਉਣੀਆਂ ਤੇ ਉਹਦੇ ਵਿੱਚ ਵੰਡ ਕਰ ਲਈ ਜਾਵੇ ਕਿ ਥੋੜ੍ਹਾ ਏਰੀਆ ਜਿਹੜਾ ਲੋ ਟਨਲਿੰਗ ਵਿੱਚ ਆਪਾਂ ਅਗੇਤਾ ਲਗਾ ਲਈਏ ਤੇ ਥੋੜ੍ਹਾ ਆਪਾਂ ਫਰਵਰੀ ਦੇ ਵਿੱਚ ਲਗਾ ਲਈਏ, ਤਾਂ ਜੋ ਜਿਹੜੀਆਂ ਸਬਜ਼ੀ ਦੀ ਵੰਡ ਆ ਉਹਦੇ ਹਿਸਾਬ ਨਾਲ ਸੁਖਾਲਾ ਆਪਣਾ ਮੰਡੀਕਰਨ ਜਦੋਂ ਤੁੜਾਈ ਹੋਣੀ ਆ ਉਦੋਂ ਹੋ ਸਕੇ।
ਅੱਜ ਕੱਲ੍ਹ ਜਿਹੜੇ ਹੈਗੇ ਆ ਕਿ ਲੋਕੀ ਲੋ ਟਨਲ ਦੋ ਫਸਲਾਂ ਇਕੱਠੀਆਂ ਵੀ ਲਾਉਣ ਲੱਗ ਗਏ ਆ। ਮੈਂ ਕਾਫੀ ਜਗ੍ਹਾ ਦੇਖਿਆ ਕਿ ਜਿਵੇਂ ਜਿਹੜੇ ਕੱਦੂ ਜਾਤੀ ਹੈ, ਇਹਦੇ ਵਿੱਚ ਤੁਸੀਂ ਦੇਖੋਗੇ ਜੇ ਅਸੀਂ ਬੀਜ ਦੇ ਨਾਲ ਲਗਾਈਏ ਤਾਂ ਸਾਡਾ 2 ਕਿਲੋ ਬੀਜ ਲੱਗਦਾ ਹੈਗਾ, ਕਿਉਂਕਿ ਯੂਨੀਵਰਸਿਟੀ ਵੱਲੋਂ ਸਿਫਾਰਸ਼ ਜਿਹੜਾ 2 ਕਿਲੋ ਬੀਜ ਹੈ, ਉਹਦੇ ਵਿੱਚ 2 ਦਾਣੇ ਜਿਹੜੇ ਆ, 2 ਬੀਜ ਦੇ ਦਾਣੇ ਅਸੀਂ ਇੱਕ ਹਿੱਲ 'ਚ ਲਗਾਉਂਦੇ ਹਾਂ, ਕਿਉਂਕਿ ਉਹ 'ਚ ਰਿਸਕ ਰਹਿੰਦਾ ਕਿ ਇੱਕ ਜੰਮੂਗਾ ਕਿ ਨਹੀਂ ਜੰਮੂਗਾ। ਇਸ ਕਰਕੇ ਬੀਜ ਦੀ ਤਾਦਾਦ 2 ਕਿਲੋ ਦੱਸੀ ਗਈ ਹੈ। ਜੇ ਅਸੀਂ ਪਨੀਰੀ ਤਿਆਰ ਕਰਦੇ ਹਾਂ ਤਾਂ ਸਾਡਾ 1 ਕਿਲੋ ਬੀਜ ਹੀ ਲੱਗਦਾ ਹੈਗਾ। 1 ਕਿਲੋ ਬੀਜ ਦੀ ਵਿੱਚ ਪਨੀਰੀ ਤਿਆਰ ਕਰਕੇ ਬੂਟੇ ਲਗਾਉਂਦੇ ਹਾਂ ਤੇ ਲਗਭਗ ਕਿੱਲੇ ਦੇ ਵਿੱਚ ਸਾਡੇ 4 ਤੋਂ 5000 ਬੂਟਾ ਜਿਹੜਾ ਹੈਗਾ ਉਹ ਪਨੀਰੀ ਦਾ ਲੱਗਦਾ ਹੈ। ਬੀਜ ਦਾ 1 ਕਿਲੋ ਦਾ ਜਿਹੜਾ ਬੀਜ ਆਪਣਾ ਘੱਟ ਲੱਗਣਾ ਹੈ, ਉਹ ਅਸੀਂ ਪਨੀਰੀ ਤਿਆਰ ਕਰਨ ਦੇ ਵਿੱਚ ਸਾਡਾ ਉਹ ਰੇਟ ਲੱਗ ਜਾਊਗਾ।
ਲੱਗ ਜੂਗਾ।
ਸਾਨੂੰ ਮਤਲਬ ਕਿ ਇਕਨੋਮਿਕਸ ਜਿਹੜੀ ਆਪਾਂ ਕਹੀਏ ਕਿ ਬੂਟੇ ਤਿਆਰ ਕਰਨ ਦੀ ਜਾਂ ਬੀਜ ਦੀ, ਫਿਰ ਉਹ ਸਾਨੂੰ ਉਨਾ ਨਹੀਂ ਪੈਂਦਾ। ਹਾਂ, ਅਗੇਤੀ ਫਸਲ ਹੋਣ ਕਰਕੇ ਆਪਾਂ ਨੂੰ ਰੇਟ ਵਧੀਆ ਮਿਲ ਜਾਏਗਾ ਤੇ ਝਾੜ ਦੇ ਵਿੱਚ ਸਾਨੂੰ ਵਾਧਾ ਹੋਏਗਾ।
ਇਹ ਜਿਹੜੀ ਡਾਕਟਰ ਸਾਹਿਬ ਤੁਸੀਂ ਲੋ ਟਨਲਿੰਗ ਦੀ ਗੱਲ ਕੀਤੀ ਹੈ, ਇਸ ਤਕਨੀਕ ਬਾਰੇ ਜਰਾ ਵਿਸਥਾਰ ਨਾਲ ਦੱਸੋ ਕਿ ਲੋ ਟਨਲਿੰਗ ਕੀ ਹੈ ਤੇ ਜੇ ਆਪਾਂ ਜਨਵਰੀ ਦੇ ਵਿੱਚ ਲੋ ਟਨਲਿੰਗ ਵਿੱਚ ਫਸਲ ਲਗਾਈ ਆ ਤੇ ਕਿੰਨਾ ਕੁ ਸਮਾਂ ਸਾਨੂੰ ਲੋ ਟਨਲਿੰਗ ਜਿਹੜੀ ਹੈ ਬੂਟਿਆਂ ਦੇ ਉੱਪਰ ਕਰਕੇ ਰੱਖਣੀ ਚਾਹੀਦੀ ਹੈ?
ਲੋ ਟਨਲਿੰਗ ਜਿਹੜੀ ਹੈਗੀ ਹੈ, ਇਹਨੂੰ ਆਪਾਂ ਸੁਰੰਗਾਂ ਜਿਹੜੇ ਘਰ ਕਹਿੰਦੇ ਆ। ਇਸ ਤੋਂ ਇਲਾਵਾ ਜਿਹੜੀ ਲੋ ਟਨਲ ਤਕਨੀਕ ਹੈਗੀ ਹੈ, ਇਹਦੇ ਵਿੱਚ ਅਸੀਂ ਜਿਹੜਾ ਸੁਰੰਗਾਂ ਬਣਾਉਣੀਆਂ ਨੇ, ਉਹ ਚਾਹੇ ਅਸੀਂ ਸੋਟੀਆਂ ਨਾਲ, ਲੱਕੜਾਂ ਦੀ ਸੋਟੀਆਂ ਨਾਲ ਬਣਾ ਲਈਏ, ਬੈਂਤ ਦੀਆਂ ਸੋਟੀਆਂ ਨਾਲ ਬਣਾ ਲਈਏ, ਜਾਂ ਅਸੀਂ ਜਿਹੜਾ ਸਰੀਆ ਜਿਹੜਾ ਹੁੰਦਾ 2 ਸੂਤ ਦਾ, ਉਹਦੇ ਨਾਲ ਅਸੀਂ ਉਹਨੂੰ ਬੈਂਡ ਕਰਕੇ ਜਿਹੜੀ ਤਾਰ ਹੁੰਦੀ ਹੈ ਗੋਲ ਸਰਕਲ ਦੇ ਵਿੱਚ, ਤੇ ਉਹਨੂੰ ਗੱਡ ਕੇ ਉਹਦੇ ਉੱਤੇ ਅਸੀਂ 25 ਤੋਂ 30 ਮਾਈਕਰੋਨ ਦੀ ਜਿਹੜੀ ਸ਼ੀਟ ਹੈ ਉਹ ਪਾ ਕੇ ਅਸੀਂ ਇਹ ਜਿਹੜੀ ਹੈ ਸਲੋ ਟਨਲ ਟੈਕਨੋਲੋਜੀ ਜਿਹੜੀ ਹੈ ਸੁਰੰਗੀ, ਇਹ ਕਰਕੇ ਅਸੀਂ ਬੂਟੇ ਅਸੀਂ ਲਗਾ ਸਕਦੇ ਹਾਂ। ਇਹਦੇ ਵਿੱਚ ਦਿਸ਼ਾ ਬੜੀ ਇੰਪੋਰਟੈਂਟ ਹੈਗੀ ਹੈ ਕਿ ਜਿਹੜੀ ਉੱਤਰ ਦਿਸ਼ਾ ਤੋਂ ਜਿਹੜੀ ਹਵਾ ਚੱਲ ਰਹੀ ਹੈ, ਠੰਡੀ ਹਵਾ, ਉਹ ਤੋਂ ਅਸੀਂ ਬੂਟਿਆਂ ਨੂੰ ਬਚਾਉਣਾ ਹੁੰਦਾ। ਇਸ ਕਰਕੇ ਜਿਹੜੀ ਉੱਤਰ ਵਾਲੇ ਪਾਸੇ ਜਿਹੜੀ ਸ਼ੀਟ ਹੈਗੀ ਹੈ ਉਹਨੂੰ ਅਸੀਂ ਨਹੀਂ ਹਟਾਉਂਦੇ ਤੇ ਉਹਨੂੰ ਕੱਜ ਕੇ ਰੱਖਣੀ ਹੈ। ਹਾਂ, ਜਿਹੜੀ ਪੂਰਬ ਵਾਲੇ ਪਾਸੋਂ ਹੈ ਉੱਥੋਂ ਅਸੀਂ ਸ਼ੀਟ ਹਲਕੀ ਜਿਹੀ ਚੱਕ ਸਕਦੇ ਹਾਂ ਤਾਂ ਕਿ ਇੱਕ ਤਾਂ ਹਵਾ ਕ੍ਰੋਸ ਹੋ ਜਾਵੇ ਦਿਨੇ, ਦੂਜਾ ਇਹ ਹੈ ਕਿ ਅੰਦਰ ਜਿਹੜੀ ਨਮੀ ਇਕੱਠੀ ਹੋਈ ਹੋਈ ਹੈ ਸ਼ੀਟ ਦੇ ਵਿੱਚ, ਉਹ ਜਿਹੜੀ ਆ ਉਹ ਇਕੱਠੀ ਨਾ ਹੋਵੇ। ਜੇ ਨਮੀ ਜ਼ਿਆਦਾ ਹੋਏਗੀ, ਇਕੱਠੀ ਹੋਏਗੀ, ਤਾਂ ਫਿਰ ਉਹ ਪੱਤਿਆਂ ਨੂੰ ਟੱਚ ਕਰਕੇ ਉਹ ਫੰਗਸ ਪ੍ਰੋਬਲਮ ਕਰੇਗੀ, ਫੰਗਸ ਕਰਕੇ ਬੂਟੇ ਗਲਣਗੇ। ਇਸ ਕਰਕੇ ਕੁਛ ਕੁਛ ਅਸੀਂ 2-2 3-3 ਦਿਨਾਂ ਬਾਅਦ ਅਸੀਂ ਸ਼ੀਟ ਚੱਕ ਕੇ ਅੰਦਰ ਦੇਖ ਲਈਦਾ ਕਿ ਹਾਂ ਠੀਕ ਚੱਲ ਰਿਹਾ, ਅੰਦਰ ਫਸਲ ਆਪਣੀ ਠੀਕ ਹੈ। ਅਤੇ ਜਿਹੜੀ ਇਹ ਤਕਨੀਕ ਹੈਗੀ ਹੈ ਕਾਫੀ ਸਕਸੈਸਫੁਲ ਹੈਗੀ ਹੈ। ਇਹਦੀ ਪੋਲੀ ਹਾਊਸ ਨਾਲੋਂ ਕੋਸਟ ਘੱਟ ਹੈ, ਇਸ ਕਰਕੇ ਇਹ ਮਲੇਰਕੋਟਲੇ ਸਾਈਡ ਲੋਕੀ ਕਾਫੀ ਲਗਾ ਰਹੇ ਹੈ। ਇਹਦੇ ਵਿੱਚ ਖੀਰੇ ਦੀ ਕਾਸ਼ਤ, ਖਰਬੂਜੇ ਦੀ ਕਾਸ਼ਤ, ਕਰੇਲੇ, ਕੱਦੂ, ਇਹ ਸਾਰੀ ਚੀਜ਼ਾਂ ਇਹ ਲਗਾ ਰਹੇ ਨੇ ਲੋਕੀ। ਉਸ ਤੋਂ ਬਾਅਦ ਜਿਹੜੀ ਹੈ ਇਹਨੂੰ ਅੱਗੇ ਅਸੀਂ ਸਟੇਕਿੰਗ ਕਰਕੇ ਅੱਗੇ ਫਸਲ ਇਹਦੀ ਵਧੀਆ ਲੈ ਸਕਦੇ ਹਾਂ।
ਸੋ ਡਾਕਟਰ ਸਾਹਿਬ, ਇਹ ਸੀ ਫਸਲ ਖੇਤ ਵਿੱਚ ਲਗਾਉਣ ਦੀ ਗੱਲ ਕਿ ਲੋ ਟਨਲਿੰਗ ਹੋ ਗਈ ਜਾਂ ਖੁੱਲ੍ਹੇ ਖੇਤਾਂ ਵਿੱਚ ਆਪਾਂ ਫਸਲ ਲਗਾ ਲਈ ਹੈ। ਉਸ ਤੋਂ ਬਾਅਦ ਦਾ ਸਾਨੂੰ ਤਕਨੀਕਾਂ ਦੱਸੋ ਕਿ ਕਿਹਦੇ ਨਾਲ ਵੇਲਾਂ ਜਿਹੜੀਆਂ ਆਪਾਂ ਬੈੱਡਾਂ ਦੇ ਉੱਤੇ ਲੰਮੀਆਂ ਪਾ ਕੇ ਹੀ ਸਬਜ਼ੀਆਂ ਜਿਹੜੀਆਂ ਉਹ ਫਸਲ ਲੈਣੀ ਹੈ ਸਬਜ਼ੀਆਂ ਦੀ, ਜਾਂ ਫਿਰ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਵੇਲਾਂ ਨੂੰ ਹਵਾ ਦੇ ਵਿੱਚ ਕਿਸੇ ਨਾ ਕਿਸੇ ਸਹਾਰੇ ਖੜ੍ਹਾ ਵੀ ਕਰ ਸਕਦੇ ਹਾਂ ਤਾਂ ਜੋ ਝਾੜ ਵਿੱਚ ਵਾਧਾ ਕੀਤਾ ਜਾ ਸਕੇ।
ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈਗਾ ਕਿ ਜੇ ਅਸੀਂ ਕਹੀਏ ਜ਼ਮੀਨਾਂ ਘਟਦੀਆਂ ਘਟਦੀਆਂ ਨੇ ਖੇਤੀ ਜੋਗੀ, ਅਤੇ ਹੁਣ ਘੱਟ ਜ਼ਮੀਨ ਤੋਂ ਵੱਧ ਪੈਦਾਵਾਰ ਲੈਣ ਲਈ ਇੱਕ ਜਿਹੜਾ ਟਰੈਂਡ ਜਿਹੜਾ ਆ ਰਿਹਾ ਉਹ ਵਰਟੀਕਲ ਫਾਰਮਿੰਗ ਦਾ ਹੈਗਾ ਕਿ ਅਸੀਂ ਬੇਲਾਂ ਨੂੰ ਜ਼ਮੀਨ 'ਤੇ ਲੰਮਾ ਖੁੱਲ੍ਹਾ ਛੱਡਣ ਨਾਲੋਂ ਅਸੀਂ ਉਹਨੂੰ ਉੱਪਰ ਅਸੀਂ ਸਪੋਰਟ ਦੇ ਕੇ ਕਰ ਦਿੰਦੇ ਹਾਂ। ਸਪੋਰਟ ਦੇਣ ਦੇ ਨਾਲ ਵੇਲਾਂ ਜਿਹੜੀਆਂ ਨੇ ਉੱਪਰ ਹਵਾ ਦੇ ਵਿੱਚ ਲਟਕਦੀਆਂ ਨੇ, ਉਹਦਾ ਫਲ ਜਿਹੜਾ ਥੱਲੇ ਲਟਕਦਾ ਅਤੇ ਉਹਨੂੰ ਤੋੜਨਾ ਵੀ ਸੌਖਾ ਹੈਗਾ, ਕੁਆਲਿਟੀ ਉਹਦੀ ਬਹੁਤ ਵਧੀਆ ਬਣਦੀ ਹੈ ਅਤੇ ਵੇਲਾਂ ਜਿਹੜੀਆਂ ਨੇ ਬਰਸਾਤ ਦੇ ਵਿੱਚ ਪਾਣੀ ਖੜ੍ਹਨ ਨਾਲ ਖਰਾਬ ਨਹੀਂ ਹੁੰਦੀਆਂ।
ਸੋ ਡਾਕਟਰ ਸਾਹਿਬ, ਇਹ ਜਿਹੜੀ ਆਪਾਂ ਹਵਾ ਦੇ ਵਿੱਚ ਵੇਲਾਂ ਤਾਂਹ ਨੂੰ ਆਪਾਂ ਬਾਂਸਾਂ ਦੀ ਮਦਦ ਨਾਲ ਜਾਂ ਰੱਸੀਆਂ ਦੇ ਨਾਲ ਉੱਪਰ ਨੂੰ ਹਵਾ ਦੇ ਵਿੱਚ ਲੈ ਕੇ ਜਾਣਾ ਹੈ, ਉਹਨਾਂ ਦੇ ਨਾਲ ਫਰੂਟ ਲਟਕਦਾ, ਝਾੜ ਦਾ ਵਾਧਾ ਹੁੰਦਾ ਅਤੇ ਨਾਲ ਦੀ ਨਾਲ ਕੋਈ ਸਬਜ਼ੀ ਦੀ ਕੁਆਲਿਟੀ ਜਿਹੜੀ ਹੈ ਉਹਦੇ 'ਤੇ ਵੀ ਕੋਈ ਅਸਰ ਪੈਂਦਾ?
ਜਿਹੜਾ ਫਲ ਹੈ, ਚਾਹੇ ਉਹ ਕੱਦੂ, ਕਰੇਲੇ, ਘੀਏ ਨੇ, ਜਿਹੜਾ ਫਲ ਮਿੱਟੀ ਨਾਲ ਲੱਗੂਗਾ, ਜੇ ਮਿੱਟੀ ਗਿੱਲੀ ਹੈ ਤਾਂ ਉਹਨੂੰ ਫਲ ਲੱਗੇਗਾ ਅਤੇ ਉਹ ਮੋਇਸਚਰ ਦੇ ਨਾਲ ਫਲ ਗਲਣ ਲੱਗ ਜਾਏਗਾ। ਜਿਹੜਾ ਫਲ ਹਵਾ ਦੇ ਵਿੱਚ ਲਟਕ ਰਿਹਾ, ਵੇਲ ਦੇ ਨਾਲ ਲਟਕ ਰਿਹਾ, ਉਹਨੂੰ ਹਵਾ ਰੋਸ਼ਨੀ ਸਿੱਧੀ ਪਏਗੀ, ਉਹਦਾ ਫਲ ਦਾ ਰੰਗ ਜਿਹੜਾ ਹੈ ਉਹ ਵਧੀਆ ਬਣੇਗਾ, ਕੁਆਲਿਟੀ ਵਧੀਆ ਬਣੇਗੀ ਅਤੇ ਰੇਟ ਆਪਾਂ ਨੂੰ ਵਧੀਆ ਮਿਲੂਗਾ।
ਸੋ ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਵੇਲਾਂ ਵਾਲੀਆਂ ਸਬਜ਼ੀਆਂ ਜਦੋਂ ਆਪਾਂ ਸਟੇਕਿੰਗ ਕਰਦੇ ਹਾਂ ਇਸ ਦੀ, ਤੇ ਇਹਦੇ ਵਿੱਚ ਇੱਕ 3G ਨਾਂ ਦੀ ਤਕਨੀਕ ਜਿਹੜੀ ਹੈ ਉਹ ਵਰਤੋਂ ਵਿੱਚ ਲਿਆਈ ਜਾਂਦੀ ਹੈ, ਜਿਹਦੇ ਨਾਲ ਆਪਾਂ ਉਹਦੇ ਹਿਸਾਬ ਨਾਲ ਕਾਂਟ ਛਾਂਟ ਉਹਦੀ ਕਰਨੀ ਹੈ। ਉਹ ਤਕਨੀਕ ਕੀ ਹੈ ਤੇ ਕਿਸ ਤਰ੍ਹਾਂ ਇਹਨੂੰ ਆਪਾਂ ਇੰਪਲੀਮੈਂਟ ਕਰਨਾ ਹੈ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਜਿਹੜੀ ਤਕਨੀਕ ਹੈ 3G cutting ਕਹਿੰਦੇ ਇਹਨੂੰ, ਥਰਡ ਜਨਰੇਸ਼ਨ ਕਟਿੰਗ। ਇਹਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਜਿਹੜੀਆਂ ਕੱਦੂ, ਕਰੇਲੇ, ਘੀਏ ਨੇ, ਇਹਨਾਂ ਦੇ ਵਿੱਚ ਦੋ ਤਰ੍ਹਾਂ ਦੇ ਫੁੱਲ ਆਉਂਦੇ ਨੇ ਵੇਲਾਂ ਦੇ ਵਿੱਚ, ਇੱਕ ਨਰ ਫੁੱਲ ਅਤੇ ਇੱਕ ਮਾਦਾ ਫੁੱਲ। ਅਤੇ ਜਿਹੜੀਆਂ ਇਹਦੀਆਂ ਟਾਹਣੀਆਂ ਨੇ ਉਹ ਤਿੰਨ ਤਰ੍ਹਾਂ ਦੀਆਂ ਟਾਹਣੀਆਂ ਇਹਦੇ ਵਿੱਚ ਹੁੰਦੀਆਂ ਨੇ। ਇੱਕ ਟਾਹਣੀਆਂ ਹੁੰਦੀਆਂ ਨੇ ਜਿਹਦੇ ਵਿੱਚ ਇਕੱਲੇ ਨਰ ਫੁੱਲ ਆਉਂਦੇ ਨੇ, ਅਤੇ ਦੂਸਰੀ ਟਾਹਣੀ ਹੁੰਦੀ ਹੈ ਜਿਹਦੇ ਵਿੱਚ ਨਰ ਅਤੇ ਮਾਦਾ ਫੁੱਲ ਦੋਵੇਂ ਆਉਂਦੇ ਨੇ, ਅਤੇ ਇੱਕ ਤੀਜੀ ਟਾਹਣੀ ਇੱਦਾਂ ਦੀ ਹੁੰਦੀ ਹੈ ਜਿਹਦੇ ਵਿੱਚ ਇਕੱਲੇ ਮਾਦਾ ਫੁੱਲ ਹੀ ਆਉਂਦੇ ਨੇ, ਉਹ 'ਚ ਨਰ ਫੁੱਲ ਨਹੀਂ ਹੁੰਦੇ। ਅਤੇ ਇਹਦੀ ਪਛਾਣ ਜਿਹੜੀ ਹੈ ਇਹ ਆਪਾਂ ਨੂੰ ਜਿਹੜਾ ਆਪਾਂ ਫਸਲ ਦੇ ਫੁੱਲ ਨੂੰ ਦੇਖ ਕੇ ਇਹਦੀ ਪਛਾਣ ਕੀਤੀ ਜਾ ਸਕਦੀ ਹੈ ਕਿ ਨਰ ਫੁੱਲ ਕਿਹੜਾ ਅਤੇ ਮਾਦਾ ਫੁੱਲ ਕਿਹੜਾ। ਉਹਨਾਂ ਫੁੱਲਾਂ ਤੋਂ ਆਪਾਂ ਨੂੰ ਇਹ ਟਾਹਣੀਆਂ ਦਾ ਪਤਾ ਲੱਗ ਜਾਊਗਾ ਕਿ ਇਹ ਨਰ ਵਾਲੀ ਟਾਹਣੀ ਹੈਗੀ ਹੈ, ਨਰ ਫੁੱਲ ਦੇਣ ਵਾਲੀ ਟਾਹਣੀ ਹੈ, ਕਿ ਇਹ ਮਾਦਾ ਫੁੱਲ ਦੇਣ ਵਾਲੀ ਟਾਹਣੀ ਹੈ, ਕਿ ਇਹ ਨਰ ਫੁੱਲ ਅਤੇ ਮਾਦਾ ਫੁੱਲ ਦੋਵੇਂ ਦਿੰਦੀ ਹੈ ਟਾਹਣੀ। ਇਹਦੇ ਵਿੱਚ ਦੇਖਿਆ ਗਿਆ ਕਿ ਜਿਹੜੀ ਮੇਨ ਟਾਹਣੀ ਹੁੰਦੀ ਹੈ ਇਹਦੀ, ਜਿਹੜੀ ਵੇਲ ਦੀ ਮੇਨ ਟਾਹਣੀ ਹੈ, ਜਿਹੜੀ ਬੀਜ ਤੋਂ ਸਿੱਧਾ ਪਹਿਲੀ ਟਾਹਣੀ ਜਿਹੜੀ ਨਿਕਲ ਰਹੀ ਹੈ, ਹਾਂ, ਉਹਨੂੰ ਅਸੀਂ ਮੇਨ ਸਟੈਮ ਕਹਿੰਦੇ ਹਾਂ, ਮੇਨ ਟਾਹਣੀ ਕਹਿੰਦੇ ਹਾਂ।
ਪਹਿਲੀ ਟਾਹਣੀ ਨਿਕਲੀ ਜਿਹੜੀ।
ਉੱਤੇ ਹਮੇਸ਼ਾ ਤੁਸੀਂ ਦੇਖੋਗੇ ਨਰ ਫੁੱਲ ਹੀ ਆਉਂਦੇ ਨੇ। ਉਸ ਤੋਂ ਬਾਅਦ ਜਿਹੜੀਆਂ ਸਾਈਡ ਦੀਆਂ ਬ੍ਰਾਂਚਾਂ ਨਿਕਲਦੀਆਂ ਨੇ ਉਹਨਾਂ ਦੇ ਵਿੱਚ ਇਹ ਤਿੰਨ ਤਰ੍ਹਾਂ ਦੀਆਂ ਬ੍ਰਾਂਚਿਸ ਆਉਂਦੀਆਂ ਨੇ, ਜਿਹਨੂੰ ਆਪਾਂ ਜਿਹੜੀਆਂ ਤੁਹਾਨੂੰ ਦੱਸਿਆ 3G cutting ਕਹਿੰਦੇ ਹਾਂ। 3G cutting ਦਾ ਫਾਇਦਾ ਇਹ ਹੈ ਕਿ ਇਹਦੇ ਵਿੱਚ ਅਸੀਂ ਨਰ ਫੁੱਲ ਜਿਹੜੇ ਨੇ, ਨਰ ਫੁੱਲ ਵਾਲੀਆਂ ਟਾਹਣੀਆਂ ਨੇ, ਉਹਨੂੰ ਅਸੀਂ ਗਿਣਤੀ ਉਹਦੀ ਘਟਾਉਣੀ ਹੈ, ਅਤੇ ਜਿਹੜੀਆਂ ਮਾਦਾ ਫੁੱਲ ਜਾਂ ਮਾਦਾ ਅਤੇ ਨਰ ਫੁੱਲ ਵਾਲੀਆਂ ਜਿਹੜੀਆਂ ਟਾਹਣੀਆਂ ਨੇ ਉਹਨਾਂ ਨੂੰ ਅਸੀਂ ਰੱਖਣਾ ਹੈਗਾ। ਵੇਲਾਂ ਜਿਹੜੀਆਂ ਨੇ, ਕਿਉਂਕਿ ਤੁਸੀਂ ਦੇਖੋਗੇ ਕਿ ਜਿਹੜੀਆਂ ਵੇਲਾਂ ਨੇ ਕਾਫੀ ਫੈਲ ਜਾਂਦੀਆਂ ਨੇ, ਜੇ ਅਸੀਂ ਇਹਦੇ ਵਿੱਚ ਨਰ ਫੁੱਲ ਵਾਲੀਆਂ ਟਾਹਣੀਆਂ ਕੱਲੀਆਂ ਵਾਲੀਆਂ ਅਸੀਂ ਕਟਿੰਗ ਕਰ ਦਈਏ, ਇੱਕ ਤਾਂ ਪੱਤਿਆਂ ਦਾ ਵੀ ਸਾਡਾ ਘੱਟ ਜਾਏਗਾ, ਏਅਰੇਸ਼ਨ ਵਧੀਆ ਹੋ ਜਾਏਗੀ, ਦੂਜਾ ਜਿਹੜੀ ਖੁਰਾਕ ਹੈ ਉਹ ਫਲ 'ਤੇ ਜ਼ਿਆਦਾ ਜਾਏਗੀ, ਫਲ ਦੀ ਗਿਣਤੀ ਵੱਧ ਜਾਏਗੀ ਅਤੇ ਆਪਣਾ ਝਾੜ ਵੱਧ ਜਾਏਗਾ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਮੁੱਖ ਤੌਰ 'ਤੇ ਕੋਈ ਕੀਟ ਜਾਂ ਬਿਮਾਰੀ ਜਿਹੜੀ ਇਹਨਾਂ ਫਸਲਾਂ 'ਚ ਆਉਂਦੀ ਹੈ, ਉਹਦੀ ਜਿਹਦੀ ਰੋਕਥਾਮ ਦੀ ਲੋੜ ਪੈਂਦੀ ਹੈ,
ਇਹਦੇ ਵਿੱਚ ਜਿਹੜੀ ਹੈ ਸਾਨੂੰ ਵਿਸ਼ਾਣੂ ਰੋਗ ਦੀ ਸਮੱਸਿਆ ਆਉਂਦੀ ਹੈ, ਚਿੱਟੀ ਮੱਖੀ ਦੀ ਜਿਹੜੀ ਸਮੱਸਿਆ ਆਉਂਦੀ ਹੈ, ਅਤੇ ਡਾਊਨੀ ਮਿਲਡਿਊ ਇੱਕ ਬਿਮਾਰੀ ਹੈਗੀ ਹੈ ਜਿਹਨੂੰ ਪਿੱਛੇ ਜਿਹੜੀ ਕਾਫੀ ਬਲਾਈਟ ਆਉਂਦੀ ਹੈ, ਲੋੜ ਪੈਂਦੀ ਹੈ।
ਜਿਨ੍ਹਾਂ ਦੀ ਸਾਨੂੰ ਰੋਕਥਾਮ ਦੀ ਲੋੜ ਪੈਂਦੀ ਹੈ ਇਹਨਾਂ ਬਿਮਾਰੀਆਂ ਦੀ।
ਹਾਂਜੀ।
ਇਸ ਤੋਂ ਇਲਾਵਾ ਡਾਕਟਰ ਸਾਹਿਬ, ਤੁਸੀਂ ਕੋਈ ਕਿਸਾਨ ਵੀਰਾਂ ਲਈ ਵੇਲਾਂ ਵਾਲੀਆਂ ਸਬਜ਼ੀਆਂ ਜਾਂ ਓਵਰਆਲ ਸਬਜ਼ੀਆਂ ਦੇ ਵਾਸਤੇ ਕੋਈ ਹੋਰ ਸੁਨੇਹਾ ਦੇਣਾ ਚਾਹੋ?
ਇਹਦੇ ਵਿੱਚ ਮੈਂ ਤੁਹਾਨੂੰ ਇੱਕ ਲਾਸਟ ਤੇ ਸੁਨੇਹਾ ਦਿਆਂਗਾ ਕਿ ਜਿਹੜਾ ਹੈਗਾ ਇੱਕ ਸਬਜ਼ੀਆਂ ਦਾ ਟਰੈਪ ਆਉਂਦਾ ਹੈਗਾ, ਫਰੂਟ ਫਲਾਈ ਟਰੈਪ ਸਬਜ਼ੀਆਂ ਵਾਲਾ, ਉਹਨੂੰ ਆਪਾਂ ਕਿਊ ਲਿਊਰ ਕਹਿੰਦੇ ਆ। ਉਹ ਅਸੀਂ ਸਾਡੇ ਡਿਪਾਰਟਮੈਂਟ ਵੱਲੋਂ ਤਿਆਰ ਕਰਕੇ ਪਿਛਲੇ ਸਾਲ ਵੀ ਕਿਸਾਨਾਂ ਨੂੰ ਦਿੱਤਾ ਗਿਆ। ਉਹ 50 ਕੁ ਰੁਪਏ ਦਾ ਇੱਕ ਟਰੈਪ ਹੈਗਾ ਅਤੇ ਉਹਨੂੰ ਅਸੀਂ ਬੋਤਲ 'ਚ ਅਸੀਂ ਉਹਦੇ ਬੇਟ ਲਗਾ ਦਿੰਦੇ ਹਾਂ ਕਿ ਜਿਹੜੀ ਫਲ ਦੀ ਮੱਖੀ ਜਿਹੜੀ ਇਹਨਾਂ ਵੇਲਾਂ ਨੂੰ ਵਾਲੀਆਂ ਫਸਲਾਂ ਨੂੰ ਪੈਂਦੀ ਹੈ, ਉਹ ਫਲ ਦੀ ਮੱਖੀ ਜਿਹੜੀ ਫਰੂਟ ਨੂੰ ਖਰਾਬ ਕਰਦੀ ਹੈ, ਫਲ ਨੂੰ ਖਰਾਬ ਕਰਦੀ ਹੈ, ਉਹ 'ਚ ਸੁੰਡੀਆਂ ਪੈ ਜਾਂਦੀਆਂ ਨੇ। ਉਹ ਟਰੈਪ ਲਗਾ ਕੇ ਅਸੀਂ ਉਹ ਕੰਟਰੋਲ ਕਰ ਲੈਂਦੇ ਹਾਂ ਅਤੇ ਉਹ ਕਿੱਲੇ ਦੇ ਜਿਹੜੇ ਆ, ਇੱਕ ਕਿੱਲੇ 'ਚ 10 ਕੁ ਟਰੈਪ ਅਸੀਂ ਲਗਾ ਸਕਦੇ ਹਾਂ, ਜਿਹਦੀ ਕੀਮਤ ਜਿਹੜੀ ਤੁਸੀਂ 10 ਟਰੈਪਾਂ ਦੀ ਤੁਸੀਂ ਲਾਓਗੇ ਕਿ ਉਹ 500 ਰੁਪਇਆ ਕੀਮਤ ਹੈਗੀ ਹੈ।
ਸੋ ਕਿਸਾਨ ਵੀਰ ਕੈਮੀਕਲ ਸਪਰੇਅ ਕਰਨ ਦੀ ਬਜਾਏ ਫਰੂਟ ਫਲਾਈ ਟਰੈਪ ਦੀ ਵਰਤੋਂ ਕਰਕੇ ਕੀਟਾਂ ਦੀ ਕੰਟਰੋਲ ਕਰ ਸਕਦੇ ਆ।
ਕਰ ਸਕਦੇ ਹਾਂ।
ਸੋ ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਬਹੁਤ ਖੂਬ ਜਾਣਕਾਰੀ ਵੇਲਾਂ ਦੀਆਂ ਸਬਜ਼ੀਆਂ ਬਾਰੇ ਦਿੱਤੀ ਹੈ ਕਿ ਕਿੱਦਾਂ ਪਨੀਰੀ ਤਿਆਰ ਕਰਨੀ ਹੈ ਜਾਂ ਬਾਹਰੋਂ ਖਰੀਦਣੀ ਹੈ ਤੇ ਕਿਸਮਾਂ ਦੀ ਚੋਣ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਮੰਡੀਕਰਨ ਧਿਆਨ ਵਿੱਚ ਰੱਖਣਾ ਚਾਹੀਦਾ। ਤੇ ਇਸ ਤੋਂ ਇਲਾਵਾ ਵੱਖਰੀਆਂ ਜਿਹੜੀਆਂ ਆਪਾਂ ਸਟੇਕਿੰਗ ਦੀ ਤਕਨੀਕ ਆ ਜਾਂ ਵੱਧ ਝਾੜ ਲੈਣਾ ਜਾਂ ਵਧੀਆ ਸਬਜ਼ੀ ਦੀ ਕੁਆਲਿਟੀ ਪੈਦਾ ਕਰਨੀ ਹੈ, ਉਹਦੇ ਬਾਰੇ ਵੀ ਡਾਕਟਰ ਸਾਹਿਬ ਨੇ ਕੁਝ ਨੁਕਤੇ ਦੱਸੇ ਆ। ਸਾਨੂੰ ਪੂਰਾ ਯਕੀਨ ਹੈ ਕਿ ਇਹ ਨੁਕਤੇ ਤੁਹਾਡੇ ਜ਼ਰੂਰ ਕੰਮ ਆਉਣਗੇ ਤੇ ਤੁਸੀਂ ਆਪਣੀ ਜਿਹੜੀ ਸਬਜ਼ੀਆਂ ਦੀ ਫਸਲ ਲੈਣੀ ਹੈ ਉਹਦੇ ਵਿੱਚ ਇਹਨਾਂ ਨੁਕਤਿਆਂ ਨੂੰ ਜ਼ਰੂਰ ਅਪਣਾਓਗੇ ਤੇ ਆਪਣਾ ਮੁਨਾਫਾ ਜਿਹੜਾ ਵਧਾ ਸਕੋਗੇ। ਤੁਹਾਡਾ ਇਹ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।